ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਦੇ ਨਾਲ ਅੱਜ ਕੱਤਕ ਦਾ ਮਹੀਨਾ ਸ਼ੁਰੂ ਹੋਇਆ ਹੈ। ਆਪ ਸਭ ਸੰਗਤਾਂ ਲਈ ਇਹ ਮਹੀਨਾ ਖੁਸ਼ੀਆਂ ਭਰਿਆ ਵੇ, ਖੁਸ਼ੀਆਂ ਭਰਿਆ ਬਤੀਤ ਹੋਵੇ। ਆਪ ਸਭ ਸੰਗਤਾਂ ਦੀਆਂ ਹਾਜ਼ਰੀਆਂ ਸਤਿਗੁਰ ਜੀ ਆਪਣੇ ਚਰਨਾਂ ਦੇ ਵਿੱਚ ਮਨਜ਼ੂਰ ਕਰਨ, ਤਨ ਮਨ ਧਨ ਨਾਲ ਕੀਤੀ ਸੇਵਾ ਮਨਜ਼ੂਰ ਕਰੇ। ਜਿਨ੍ਹਾਂ ਖਜ਼ਾਨੇ ਚੋਂ ਮਾਇਆ ਲਿਆਣ ਕੇ ਸੰਗਤਾਂ ਵੱਲੋਂ ਸੇਵਾ ਹੋਈ ਹੈ, ਖਜ਼ਾਨੇ ਸਦਾ ਭਰੇ ਤੇ ਭਰਪੂਰ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰ ਜੀ ਸਾਨੂੰ ਕੀ ਉਪਦੇਸ਼ ਦਿੰਦੇ ਹਨ, ਇਸ ਮਹੀਨੇ ਦੇ ਵਿੱਚ ਸਾਨੂੰ ਕੀ ਕਰਨਾ ਚਾਹੀਦਾ ਹੈ, ਗੁਰੂ ਦੇ ਬਚਨਾਂ ਤੇ ਚੱਲ ਕੇ ਆਪਣਾ ਜੀਵਨ ਸਫਲ ਕਰਨਾ ਚਾਹੀਦਾ ਹੈ। ਕਤਕ ਕਰਮ ਤਿਆਗ ਕਰ ਭਗਤ ਕਰੋ ਗੁਰਦੇਵ, ਸੋਹੰਗ ਸੋਹੰਗ ਜਪੰਦਿਆਂ ਕਰ ਸੰਤਨ ਕੀ ਸੇਵ। ਸਤਿਗੁਰ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ। ਕੱਤਕ ਦਾ ਮਹੀਨਾ ਭਾਵ ਮਨੁੱਖਾ ਜਨਮ, ਜੋ ਮਨੁੱਖਾ ਜਨਮ ਅਨਮੋਲ ਜਨਮ ਮਿਲਿਆ ਹੈ, ਇਸ ਅਨਮੋਲ ਜਨਮ ਵਿੱਚ ਜੀਵ ਨੂੰ ਕਰਮਾਂ ਦਾ ਤਿਆਗ ਕਰਕੇ ਗੁਰਦੇਵ ਦੀ ਭਗਤੀ ਕਰਨੀ ਚਾਹੀਦੀ ਹੈ। ਸੋਹੰਗ ਸੋਹੰਗ ਦਾ ਜਾਪ ਕਰਦੇ ਹੋਏ ਸੰਤਾਂ ਦੀ ਸੇਵਾ ਕਰਨੀ ਚਾਹੀਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਅਸੀਂ ਗੁਰੂ ਦੇ ਚਰਨਾਂ ਨਾਲ ਜੁੜਦੇ ਹਾਂ, ਪ੍ਰੀਤਮ ਚਰਨੀ ਲਾਗਿਆਂ ਕਭੀ ਨਾ ਆਵੇ ਹਾਰ, ਕਿ ਜਦੋਂ ਅਸੀਂ ਆਪਣੇ ਸਤਿਗੁਰ ਦੇ, ਆਪਣੇ ਪ੍ਰੀਤਮ ਦੇ, ਸੰਤਾਂ ਦੇ ਚਰਨੀ ਲੱਗ ਜਾਂਦੇ ਹਾਂ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਡਾ ਜੀਵਨ ਸਫਲਾ ਹੋ ਜਾਂਦਾ, ਸਾਨੂੰ ਕਦੇ ਹਾਰ ਨਹੀਂ ਹੁੰਦੀ। ਭਾਵ ਅਸੀਂ ਚੰਗੇ ਕਰਮ ਕਰਾਂਗੇ, ਚੰਗਾ ਹੀ ਸੋਚਾਂਗੇ, ਕਿਉਂਕਿ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਜੈਸੀ ਸੰਗਤ ਵੈਸੀ ਰੰਗਤ। ਸਾਧੂ ਕੀ ਜੋ ਲੇਹ ਓਟ, ਤੇਰੇ ਮਿਟੇ ਪਾਪ ਸਭ ਕੋਟ ਕੋਟ। ਕਿ ਜਿਹੜਾ ਵੀ ਜੀਵ ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ ਦਾ ਓਟ ਆਸਰਾ ਲੈਂਦਾ ਹੈ, ਉਹਦੇ ਕਰੋੜਾਂ ਕਰੋੜਾਂ ਜਨਮਾਂ ਦੇ ਪਾਪ ਮਿਟ ਜਾਂਦੇ ਹਨ। ਮਾਤ ਤਾਤ ਔਰ ਭਰਾਤ ਤੇ ਪ੍ਰਿਯ ਜਾਨ ਗੁਰਦੇਵ, ਔਰ ਸਖਾ ਨਹੀਂ ਜਗਤ ਮੇਂ ਜੈਸੇ ਹੈ ਗੁਰਦੇਵ। ਮਾਤਾ ਪਿਤਾ ਅਤੇ ਭਰਾ, ਸਭਨਾਂ ਤੋਂ ਪਿਆਰਾ ਗੁਰਦੇਵ ਹੈ ਔਰ ਗੁਰਦੇਵ ਨੂੰ ਜਾਣਨਾ ਚਾਹੀਦਾ ਹੈ। ਸੰਸਾਰ ਵਿੱਚ ਗੁਰਦੇਵ ਜੈਸਾ ਕੋਈ ਹੋਰ ਨਹੀਂ ਹੈ, ਕਿ ਉਹ ਪ੍ਰਭੂ ਪਰਮਾਤਮਾ ਜੈਸਾ ਕੋਈ ਹੋਰ ਨਹੀਂ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਆਪਣੇ ਮਾਤਾ ਪਿਤਾ, ਭੈਣ ਭਰਾ, ਰਿਸ਼ਤੇਦਾਰਾਂ ਤੋਂ ਉੱਪਰ ਗੁਰੂ ਨੂੰ ਰੱਖਣਾ ਚਾਹੀਦਾ ਹੈ। ਸਖਾ ਭਗਤੀ ਅਸ਼ਟਮੀ ਕੀਤੀ ਅਰਜਨ ਦੇਵ, ਸਖਾ ਜਾਨ ਗੁਰ ਭਗਤ ਕਰ ਤਿਆਗ ਕਰੋ ਇਹ ਮੇਵ। ਅੱਠਵੀਂ ਸਖਾ ਭਗਤੀ ਹੈ ਜੋ ਅਰਜਨ ਨੇ ਕੀਤੀ ਹੈ। ਜੀਵ ਨੂੰ ਗੁਰੂ ਨੂੰ ਸਹਾਇਕ ਜਾਣਦੇ ਹੋਏ, ਮਿੱਤਰ ਜਾਣਦੇ ਹੋਏ ਭਗਤੀ ਕਰਕੇ ਹੰਕਾਰ ਦਾ ਤਿਆਗ ਕਰਨਾ ਚਾਹੀਦਾ ਹੈ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਜਦੋਂ ਜੀਵ ਹੰਕਾਰ ਕਰਦਾ ਹੈ, ਉਦੋਂ ਉਦੋਂ ਉਹਦਾ ਆਪਣਾ ਹੀ ਨੁਕਸਾਨ ਹੁੰਦਾ ਹੈ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਦੇਖੀਏ, ਜੇਕਰ ਸਾਡੇ ਰਿਸ਼ਤੇਦਾਰੀ ਦੇ ਵਿੱਚ ਸਾਡਾ ਕੋਈ ਭੈਣ ਭਰਾ ਹੰਕਾਰ ਕਰਦਾ ਹੈ ਔਰ ਆਪਣੀ ਧਨ ਦੌਲਤ ਦਾ ਹੰਕਾਰ ਕਰਦਾ ਹੈ, ਤੇ ਆਪਾਂ ਉਹਦੇ ਕੋਲੋਂ ਜਾਣਾ ਬੰਦ ਕਰ ਦਿੰਦੇ ਹਾਂ। ਇਸੇ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਜੇਕਰ ਸਾਡੇ ਮਨ ਦੇ ਵਿੱਚ ਹੰਕਾਰ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹੈ, ਤਾਂ ਗੁਰੂ ਪਿਆਰੀ ਸਾਧ ਸੰਗਤ, ਪਰਮਾਤਮਾ ਸਾਡੇ ਅੰਦਰ ਉਹਦਾ ਵਾਸਾ ਨਹੀਂ ਹੋ ਸਕਦਾ, ਕਿਉਂਕਿ ਇਹਨਾਂ ਚੀਜ਼ਾਂ ਨੇ ਸਾਨੂੰ ਲੁੱਟ ਲੈਣਾ ਹੈ, ਇਹਨਾਂ ਨੇ ਸਾਨੂੰ ਮਾੜੇ ਪਾਸੇ ਲੈ ਕੇ ਜਾਣਾ ਹੈ। ਮਨ ਦੇ ਵਿੱਚ ਕਾਮ ਹੋਇਆ ਤਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਉਸ ਕਾਮ ਨੂੰ ਪੂਰਾ ਕਰਨ ਵਾਸਤੇ, ਭਾਵ ਕਿ ਸਾਡੇ ਮਨ ਦੇ ਵਿੱਚ ਕੋਈ ਆਸ ਹੋਈ ਕਿ ਆਹ ਮੈਂ ਕੰਮ ਕਰਨਾ, ਅਸੀਂ ਉਹਦੇ ਪਿੱਛੇ ਲੱਗ ਜਾਂਦੇ ਹਾਂ।
ਜੇਕਰ ਉਹ ਪੂਰਾ ਨਹੀਂ ਹੁੰਦਾ ਫਿਰ ਸਾਨੂੰ ਕ੍ਰੋਧ ਆਉਂਦਾ ਹੈ। ਜਦੋਂ ਕ੍ਰੋਧ ਆਉਂਦਾ ਤਾਂ ਗੁਰੂ ਪਿਆਰੀ ਸਾਧ ਸੰਗਤ, ਫਿਰ ਕ੍ਰੋਧ ਆਉਣ ਦੇ ਨਾਲ ਅਸੀਂ ਕਈ ਗਲਤ ਕੰਮ ਕਰ ਜਾਂਦੇ ਹਾਂ, ਭਾਵ ਗੈਰ ਕਾਨੂੰਨੀ ਕੰਮ ਕਰ ਜਾਂਦੇ ਹਾਂ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਭਾਈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਤਿਆਗ ਕੇ ਕੇਵਲ ਔਰ ਕੇਵਲ ਭਗਤੀ ਕਰਕੇ ਗੁਰੂ ਦੇ ਨਾਲ ਪਿਆਰ ਕਰਕੇ ਸਿਮਰਨ ਕਰਨਾ ਚਾਹੀਦਾ ਹੈ। ਕਾਮ ਕ੍ਰੋਧ ਹੰਕਾਰ ਤਜ ਤਬ ਕਛ ਪਾਵੇ ਭੇਵ, ਸਖਾ ਭਗਤ ਸੁਭਾਜੇ ਜਿਮ ਜਲ ਦੁੱਧ ਮਲੇਵ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਕਾਮ ਕ੍ਰੋਧ ਹੰਕਾਰ ਤਿਆਗ ਕੇ ਭਗਤੀ ਕਰਕੇ ਜੀਵ ਨੂੰ ਪ੍ਰਭੂ ਦੇ ਭੇਦ ਨੂੰ ਪਾਉਂਦਾ ਹੈ, ਕਿ ਜਿਹੜਾ ਜੀਵ ਹੈ ਉਹ ਪ੍ਰਭੂ ਦੇ ਭੇਦ ਨੂੰ ਪਾ ਲੈਂਦਾ ਹੈ। ਜਿੰਨਾ ਚਿਰ ਜੀਵ ਦੇ ਅੰਦਰ ਮੈਂ ਮੇਰੀ ਹੋਈ, ਓਨਾ ਚਿਰ ਉਹ ਪ੍ਰਭੂ ਪ੍ਰਮਾਤਮਾ ਦਾ ਵਾਸਾ ਨਹੀਂ ਹੁੰਦਾ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਕਿ ਹੇ ਪਰਮਾਤਮਾ, ਜਦੋਂ ਮੇਰੇ ਅੰਦਰ ਮੈਂ ਮੇਰੀ ਸੀ, ਹੰਕਾਰ ਸੀ, ਉਦੋਂ ਪਰਮਾਤਮਾ ਤੂੰ ਨਹੀਂ ਸੀ। ਹੁਣ ਤੂੰ ਹੀ ਤੂੰ ਹੈ, ਕੇਵਲ ਆਪ ਹੀ ਆਪ ਹੋ, ਹੋਰ ਕੋਈ ਨਹੀਂ ਹੈ। ਕਿ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਹੁਣ ਕੇਵਲ ਤੁਸੀਂ ਹੀ ਹੋ, ਮੇਰੇ ਮਨ ਅੰਦਰੋਂ ਹੰਕਾਰ ਖਤਮ ਹੋ ਗਿਆ ਹੈ। ਸਖਾ ਭਗਤੀ ਵਿੱਚ ਜੀਵ ਨੂੰ ਪ੍ਰਭੂ ਨਾਲ ਇਸ ਪ੍ਰਕਾਰ ਇੱਕਮਿਕ ਹੋਣਾ ਚਾਹੀਦਾ ਹੈ ਜਿਵੇਂ ਪਾਣੀ ਅਤੇ ਦੁੱਧ ਇੱਕਮਿਕ ਹੋ ਜਾਂਦੇ ਹਨ। ਆਪਾਂ ਦੇਖੇ ਗੁਰੂ ਪਿਆਰੀ ਸਾਧ ਸੰਗਤ ਜੀਓ, ਦੁੱਧ ਨੂੰ ਪਾਣੀ ਵਿੱਚ ਮਿਲਾ ਦਿਓ, ਚਾਹੇ ਪਾਣੀ ਨੂੰ ਦੁੱਧ ਵਿੱਚ ਮਿਲਾ ਦਿਓ, ਦੋਨਾਂ ਦਾ ਰੰਗ ਇੱਕੋ ਜਿਹਾ ਹੋ ਜਾਂਦਾ, ਭਾਵ ਉਹ ਦੁੱਧ ਦਾ ਰੂਪ ਹੋ ਜਾਂਦਾ ਹੈ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਭਾਈ ਗੁਰੂ ਨਾਲ ਮਿਲ ਕੇ, ਗੁਰੂ ਵਾਲੇ ਬਣ ਕੇ ਅਸੀਂ ਉਹਦੇ ਦੱਸੇ ਹੋਏ ਉਪਦੇਸ਼ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰ ਸਕਦੇ ਹਾਂ। ਜਿਹੜਾ ਜੀਵ ਗੁਰੂ ਦਾ ਨਾਮ ਜਪਦਾ ਹੈ, ਸੇਵਾ ਸਿਮਰਨ ਕਮਾਈ ਕਰਦਾ ਹੈ, ਉਹ ਗੁਰੂ ਦਾ ਹੀ ਰੂਪ ਹੋ ਜਾਂਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਮੈਂ ਪਰਮਾਤਮਾ ਦਾ ਨਾਮ ਜਪਿਆ, ਪਰਮਾਤਮਾ ਦਾ ਹੀ ਰੂਪ ਹੋ ਗਿਆ ਹਾਂ। ਤੇ ਜਿਹੜੇ ਸੰਤ ਮਹਾਂਪੁਰਸ਼ ਪਰਮਾਤਮਾ ਦਾ ਨਾਮ ਜਪਦੇ, ਉਹ ਵੀ ਪਰਮਾਤਮਾ ਦਾ ਹੀ ਰੂਪ ਹੋ ਜਾਂਦੇ ਹਨ। ਰਵਿਦਾਸ ਭਣੇ ਜੋ ਜਾਣੇ ਸੋ ਜਾਣ, ਸੰਤ ਅਨੰਤ ਅੰਤਰ ਨਾਹੀ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਮੈਂ ਚੰਗੀ ਭਲੀ ਭਾਤੀ ਜਾਣਦਾ ਹਾਂ ਕਿ ਸੰਤਾਂ ਔਰ ਪਰਮਾਤਮਾ ਵਿੱਚ ਕੋਈ ਭੇਦ ਨਹੀਂ ਹੈ। ਸੰਤ ਪਰਮਾਤਮਾ ਦਾ ਨਾਮ ਜਪ ਕੇ ਉਹਦਾ ਹੀ ਰੂਪ ਹੋ ਜਾਂਦੇ ਹਨ।
ਸਰਬ ਕਰਮ ਕੋ ਤਿਆਗ ਕਰ ਹਰ ਗੁਰ ਜਪ ਦਿਨ ਰੈਨ, ਬਾਜ ਨੀਰ ਜਿਮ ਮੀਨ ਕੋ ਆਵਤ ਨਾਹੀ ਚੈਨ। ਸਤਿਗੁਰੂ ਜੀ ਕਈ ਉਦਾਹਰਨਾਂ ਦੇ ਦੇ ਕੇ ਸਾਨੂੰ ਸਮਝਾਉਣਾ ਕਰਦੇ ਹਨ। ਜੇਕਰ ਅਸੀਂ ਸਮਝਣਾ ਹੋਵੇ ਤਾਂ ਗੁਰੂ ਪਿਆਰੀ ਸਾਧ ਸੰਗਤ ਜੀਓ ਸਮਝ ਸਕਦੇ ਹਾਂ। ਬਹੁਤ ਉਦਾਹਰਨਾਂ ਦਿੰਦੇ ਹਨ। ਸਾਰੇ ਕਰਮਾਂ ਨੂੰ ਤਿਆਗ ਕੇ ਹੇ ਜੀਵ ਦਿਨ ਰਾਤ ਹਰ ਦਾ ਸਿਮਰਨ ਕਰ। ਜਿਵੇਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ, ਮੱਛੀ ਨੂੰ ਪਾਣੀ ਤੋਂ ਬਾਹਰ ਕੱਢ ਦਈਏ, ਉਹ ਤੜਫ ਤੜਫ ਕੇ ਆਪਣੀ ਜਾਨ ਦੇ ਦਿੰਦੀ ਹੈ। ਇਸੇ ਪ੍ਰਕਾਰ ਪ੍ਰਭੂ ਪ੍ਰੇਮੀ ਜੀਵ ਪ੍ਰਭੂ ਤੋਂ ਬਿਨਾਂ ਨਹੀਂ ਰਹਿ ਸਕਦਾ। ਕਿ ਭਾਈ ਤੈਨੂੰ ਬਹੁਤ ਉਦਾਹਰਨਾਂ ਦੇ ਦੇ ਕੇ ਸਮਝਾਇਆ ਹੈ। ਰੇ ਮਨ RAM ਨਾਮ ਸੰਭਾਰ, ਮਾਇਆ ਕੈ ਭਰਮ ਕਹਾਂ ਭੂਲਿਓ ਜਾਏਂਗੇ ਕਰ ਚਾਰ। ਦੇਖ ਤੋ ਇਹਾਂ ਕੌਣ ਤੇਰੋ ਸਗਾ ਸੁਤ ਨਹੀਂ ਸਾਰ, ਤੋਰ ਤੰਗ ਸਭ ਦੂਰ ਕਰੇ ਹੈ ਦਹਿੰਗੇ ਤਨ ਜਾਰ। ਪ੍ਰਾਣ ਗਏ ਕਹੋ ਕੌਣ ਤੇਰਾ ਦੇਖ ਸੋਚ ਵਿਚਾਰ, ਬਹੁਰ ਜੇ ਕਲ ਕਾਲ ਮਾਹੀ ਜੀਤ ਪਾਵੇਂ ਹਾਰ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਤੈਨੂੰ ਬਹੁਤ ਤਰ੍ਹਾਂ ਬਹੁਤ ਤਰੀਕੇ ਉਦਾਹਰਨਾਂ ਦੇ ਦੇ ਕੇ ਸਮਝਾਇਆ ਹੈ ਕਿ ਭਾਈ ਉਹ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰ ਜਿਹੜਾ ਤੇਰੇ ਕੰਮ ਆਉਣਾ ਹੈ। ਇਹ ਜੀਵ ਇਹ ਸੋਚਦਾ ਹੈ ਕਿ ਘਰ ਮੇਰਾ ਹੈ, ਪਰਿਵਾਰ ਮੇਰਾ ਹੈ। ਗੁਰੂ ਪਿਆਰੀ ਸਾਧ ਸੰਗਤ, ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਭਾਈ ਆਪਣੇ ਆਪ ਨੂੰ ਉੱਥੇ ਰੱਖ ਕੇ ਦੇਖ, ਪ੍ਰਾਣ ਗਏ ਕਹੋ ਕੌਣ ਤੇਰਾ ਦੇਖ ਸੋਚ ਵਿਚਾਰ। ਕਿ ਜਦੋਂ ਆਪਣੇ ਸਰੀਰ ਦੇ ਵਿੱਚੋਂ ਪ੍ਰਾਣ ਨਿਕਲ ਗਏ, ਆਪਣੇ ਆਪ ਨੂੰ ਉਸ ਜਗ੍ਹਾ ਤੇ ਰੱਖ ਕੇ ਦੇਖ, ਤੇਰਾ ਆਪਣਾ ਕੌਣ ਹੈ, ਕੌਣ ਤੈਨੂੰ ਰੱਖੇਗਾ। ਤੇਰੇ ਆਪਣੇ ਭੈਣ ਭਰਾ ਰਿਸ਼ਤੇਦਾਰ ਤੇਰੇ ਸਰੀਰ ਨੂੰ ਵੀ ਸਾੜ ਕੇ ਸੁਆਹ ਕਰ ਦੇਣਗੇ, ਰਾਖ ਬਣ ਜਾਣੀ ਹੱਡੀਆਂ ਦੀ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਭਾਈ RAM ਨਾਮ ਉਹਦਾ ਸਿਮਰਨ, ਉਹਦੇ ਨਾਮ ਨੂੰ ਸਿਮਰ ਲੈ, ਜਿੰਨਾ ਸਿਮਰੇਗਾ ਓਨਾ ਤੇਰਾ ਉਧਾਰ ਹੋਵੇਗਾ। ਇਸੇ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਜਿਵੇਂ ਮੱਛੀ ਦੀ ਪਾਣੀ ਨਾਲ ਪ੍ਰੀਤ ਹੈ, ਤੇਰੀ ਵੀ ਪ੍ਰੀਤ ਉਸੇ ਤਰ੍ਹਾਂ ਹੋਣੀ ਚਾਹੀਦੀ ਹੈ। ਚਕਵੀ ਕਰੇ ਵਿਲਾਮ ਜਿਮ ਕਬ ਇਹ ਜਾਵੇ ਰੈਨ, ਚੰਦ ਚਕੋਰ ਕੀ ਪ੍ਰੀਤ ਜਿਮ ਮੋਰ ਮੁਗਧ ਕਨ ਬੈਨ। ਜਿਵੇਂ ਚੱਕਵੀ ਬਿਰਲਾਪ ਕਰਦਾ ਹੈ ਕਿ ਕਦੋਂ ਰਾਤ ਸਮਾਪਤ ਹੋਵੇ, ਉਹ ਕਦੋਂ ਆਪਣੇ ਪ੍ਰੀਤਮ ਨੂੰ ਪ੍ਰਭਾਤ ਸਮੇਂ ਮਿਲੇ।
ਕਿ ਕਦੋਂ ਰਾਤ ਖਤਮ ਹੋਵੇ, ਕਦੋਂ ਸਵੇਰਾ ਹੋਵੇ ਤੇ ਕਦੋਂ ਉਹ ਆਪਣੇ ਪ੍ਰੀਤਮ ਨੂੰ ਮਿਲੇ। ਚਕੋਰ ਦੀ ਪ੍ਰੀਤੀ ਚੰਦਰਮਾ ਨਾਲ ਹੈ ਤੇ ਚਕੋਰ ਰਾਤ ਹੋਣ ਦੀ ਉਡੀਕ ਕਰਦੀ ਹੈ ਕਿ ਕਦੋਂ ਰਾਤ ਹੋਵੇ, ਮੈਂ ਆਪਣੇ ਚੰਦਰਮਾ ਪ੍ਰੀਤਮ ਨੂੰ ਦੇਖਾਂ। ਜਿਵੇਂ ਜੰਗਲੀ ਮੋਰ ਦੀ ਪ੍ਰੀਤੀ ਬੱਦਲਾਂ ਨਾਲ ਹੈ, ਇਸੇ ਤਰ੍ਹਾਂ ਦੀ ਪ੍ਰੀਤੀ ਜੀਵ ਨੂੰ ਪ੍ਰਭੂ ਪਰਮਾਤਮਾ ਦੇ ਨਾਲ ਹੋਣੀ ਚਾਹੀਦੀ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਜਿਵੇਂ ਮੈਂ ਕਹਿੰਦੇ ਨਾਮ ਜਪ ਕੇ ਪਰਮਾਤਮਾ ਦਾ ਹੀ ਰੂਪ ਹੋ ਗਿਆ ਹਾਂ, ਹੁਣ ਫਰਕ ਨਹੀਂ ਹੈ ਕੋਈ ਵੀ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਿ ਪਰਮਾਤਮਾ ਤੇਰੇ ਮੇਰੇ ਵਿੱਚ ਕੀ ਫਰਕ ਹੈ? ਕੇਵਲ ਫਰਕ ਇਤਨਾ, ਜਿਵੇਂ ਕਨਕ ਕਟਕ ਜਲ ਤਰੰਗ ਜੈਸਾ, ਜਿਵੇਂ ਸੋਨੇ ਤੋਂ ਬਣੇ ਗਹਿਣੇ, ਉਹਨਾਂ ਦਾ ਨਾਮ, ਉਹਨਾਂ ਦਾ ਆਕਾਰ ਅਲੱਗ-ਅਲੱਗ ਹੋ ਸਕਦਾ ਹੈ, ਪਰ ਅਸਲ ਵਿੱਚ ਕੀ ਹੈ? ਅਸਲ ਵਿੱਚ ਉਹ ਸੋਨਾ ਹੀ ਹੁੰਦੇ ਹੈ। ਜਿਵੇਂ ਸਮੁੰਦਰ ਦੇ ਵਿੱਚੋਂ ਲਹਿਰਾਂ ਉੱਠਦੀਆਂ ਤੇ ਉਸ ਆਖਰ ਵਿੱਚ ਸਮੁੰਦਰ ਵਿੱਚ ਹੀ ਸਮਾ ਜਾਂਦੀਆਂ, ਪਰ ਉਹ ਜਲ ਦਾ ਹੀ ਰੂਪ ਲਹਿਰਾਂ ਹੁੰਦੀਆਂ ਹਨ। ਇਸੇ ਤਰ੍ਹਾਂ ਹੇ ਭਾਈ, ਤੁਸੀਂ ਵੀ ਉਸ ਪਰਮਾਤਮਾ ਤੋਂ ਹੀ ਪੈਦਾ ਹੋਏ ਹੋ, ਅੰਤ ਵੇਲੇ ਪਰਮਾਤਮਾ ਦੇ ਚਰਨਾਂ ਵਿੱਚ ਹੀ ਜਾ ਬਿਰਾਜਣਾ ਹੈ। ਪਰ ਸਾਡੇ ਚੰਗੇ ਕਰਮ ਸਾਨੂੰ ਉਹ ਸਤਿਗੁਰਾਂ ਦੇ ਪੱਕੇ ਚਰਨੀਂ ਲਾ ਦਿੰਦੇ ਹਨ। ਜੇਕਰ ਅਸੀਂ ਮਾੜੇ ਕਰਮ ਕਰਾਂਗੇ ਤਾਂ ਗੁਰੂ ਪਿਆਰੇ ਸਾਧ ਸੰਗਤ 84 ਲੱਖ ਜੂਨਾਂ ਫਿਰ ਭੋਗਾਂਗੇ। ਇਸੇ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਭਾਈ ਤੂੰ ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪ ਲੈ, ਸਵਾਸ ਸਵਾਸ ਨਹੀਂ ਬਿਸਰੇ, ਜਿਉ ਬਛਰੇ ਕੋ ਥੈਨ, ਜਿਮ ਕਾਮਣ ਪ੍ਰਸੰਨ ਅਤ ਪਤੀ ਕੋ ਦੇਖਤ ਨੈਣ। ਦੇਖੋ ਕਿੰਨੀਆਂ ਕਿੰਨੀਆਂ ਸੋਹਣੀਆਂ ਸੋਹਣੀਆਂ ਉਦਾਹਰਨਾਂ ਦੇ ਕੇ ਸਤਿਗੁਰੂ ਜੀ ਅੱਜ ਦੇ ਇਸ ਪਾਵਨ ਮਹੀਨੇ ਵਿੱਚ ਸਾਨੂੰ ਸਮਝਾ ਰਹੇ ਹਨ ਕਿ ਸਾਨੂੰ ਕੀ ਕਰਨਾ ਚਾਹੀਦਾ ਹੈ। ਜੀਵ ਨੂੰ ਸਵਾਸ ਸਵਾਸ ਪ੍ਰਭੂ ਨੂੰ ਨਹੀਂ ਭੁਲਾਉਣਾ ਚਾਹੀਦਾ ਕਿ ਜਿਹੜਾ ਸਾਡਾ ਸਵਾਸ ਹੈ, ਸਵਾਸਾਂ ਰੂਪੀ ਖਜ਼ਾਨਾ ਹੈ, ਇਹ ਸਤਿਗੁਰਾਂ ਦੇ ਲੇਖੇ ਲੱਗ ਜਾਵੇ। ਤਨ ਮਨ ਧਨ ਸਭ ਅਰਪ ਕਰ ਐਸੀ ਕਰੋ ਪ੍ਰੀਤ, ਕਿ ਐਸੀ ਪ੍ਰੀਤ ਕਰੋ ਕਿ ਆਪਣਾ ਤਨ ਮਨ ਧਨ, ਤਨ ਸਾਡਾ ਸਰੀਰ, ਮਨ ਰੂਹ ਆਤਮਾ, ਔਰ ਸਵਾਸਾਂ ਰੂਪੀ ਖਜ਼ਾਨਾ ਜਿਹੜਾ ਤਨ ਹੈ, ਉਹ ਸਾਡਾ ਸਵਾਸਾਂ ਰੂਪੀ ਖਜ਼ਾਨਾ ਕਿਹਾ ਹੈ। ਇਹ ਨਹੀਂ ਕਿ ਜਿਹੜਾ ਦੁਨਿਆਵੀ ਤਨ ਹੈ ਜਿਹਨੂੰ ਆਪਾਂ ਰੁਪਈਆ ਕਹਿ ਦਿੰਦੇ, ਉਹ ਨਹੀਂ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਜਿਹੜਾ ਸਵਾਸਾਂ ਰੂਪੀ ਖਜ਼ਾਨਾ ਹੈ, ਉਹ ਖਜ਼ਾਨੇ ਦੀ ਗੱਲ ਕਰ ਰਹੇ ਹਨ ਕਿ ਭਾਈ ਇਹ ਜਿਹੜਾ ਸਵਾਸਾਂ ਰੂਪੀ ਖਜ਼ਾਨਾ ਹੈ, ਇਹ ਆਪਣੇ ਸਤਿਗੁਰਾਂ ਦੇ ਲੇਖੇ ਲੱਗ ਜਾਵੇ। ਇਸ ਕਰਕੇ ਸਵਾਸ ਸਵਾਸ ਉਸ ਪਰਮਾਤਮਾ ਨੂੰ ਨਹੀਂ ਭੁਲਾਉਣਾ ਚਾਹੀਦਾ। ਜਿਵੇਂ ਬਛੜਾ ਦੁੱਧ ਨੂੰ ਨਹੀਂ ਭੁੱਲ ਸਕਦਾ, ਕਿ ਜਦੋਂ ਆਪਾਂ ਗਾਂ ਜਾਂ ਮੱਝ ਨੂੰ ਚੋਣਾ ਹੋਵੇ, ਆਪਾਂ ਬਛੜੇ ਨੂੰ ਛੱਡ ਦਿੰਦੇ ਹਾਂ ਤਾਂ ਗੁਰੂ ਪਿਆਰੀ ਸਾਧ ਸੰਗਤ ਉਸੇ ਵੇਲੇ ਹੀ ਉਹ ਦੁੱਧ ਚੁੰਘਣ ਲੱਗ ਪੈਂਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਜੂ ਬਛਰੇ ਕੋ ਥੈਨ, ਵੀ ਥਣਾਂ ਨੂੰ ਜਾ ਕੇ ਚੁੰਘਣ ਲੱਗ ਪੈਂਦਾ, ਉਹ ਭੁੱਲਦਾ ਨਹੀਂ ਹੈ। ਜਦੋਂ ਬੱਚੇ ਦਾ ਜਨਮ ਹੁੰਦਾ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਕੁਦਰਤ ਵੱਲੋਂ ਹੀ ਇਹ ਇੱਕ ਰੀਤ ਹੈ, ਇੱਕ ਕੁਦਰਤ ਵੱਲੋਂ ਹੀ ਉਸ ਬੱਚੇ ਨੂੰ ਵੀ ਗਿਆਨ ਹੋ ਜਾਂਦਾ ਕਿ ਦੁੱਧ ਕਿੱਥੋਂ ਮਿਲਣਾ ਹੈ। ਇਸੇ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਜਿਵੇਂ ਇਸਤਰੀ ਪਤੀ ਨੂੰ ਵੇਖ ਕੇ ਪ੍ਰਸੰਨ ਹੁੰਦੀ ਹੈ, ਕਿ ਜਦੋਂ ਗੁਰੂ ਪਿਆਰੀ ਸਾਧ ਸੰਗਤ ਜੀ ਆਪਾਂ ਦੇਖਦੇ ਹਾਂ ਕਿ ਜਦੋਂ ਪਤੀ ਕਮਾ ਕੇ ਭਾਵ ਕੰਮ ਤੋਂ ਵਾਪਸ ਆਉਂਦਾ ਹੈ ਤਾਂ ਪਤਨੀ ਉਸ ਦਾ ਖਿਆਲ ਰੱਖਦੀ ਹੈ, ਭਾਵ ਉਸ ਨੂੰ ਪਾਣੀ ਪਿਲਾਉਂਦੀ ਹੈ, ਉਸ ਲਈ ਖਾਣਾ ਬਣਾਉਂਦੀ ਹੈ। ਤੇ ਜੇ ਕਈ ਵਾਰੀ ਆਪਾਂ ਦੇਖਦੇ ਵਿਦੇਸ਼ਾਂ ਦੇ ਵਿੱਚ ਗਏ ਹੁੰਦੇ ਆ, 2 ਸਾਲ ਬਾਅਦ, 3 ਸਾਲ ਬਾਅਦ, 4 ਸਾਲਾਂ ਬਾਅਦ ਵਾਪਸ ਆਉਂਦੇ ਆ ਤਾਂ ਗੁਰੂ ਪਿਆਰੀ ਸਾਧ ਸੰਗਤ ਜਦੋਂ ਮਿਲਦੇ ਆ ਤੇ ਅੱਖਾਂ ਵਿੱਚ ਅੱਥਰੂ ਵੀ ਹੁੰਦੇ ਆ। ਉਹ ਜਿਹੜਾ ਅੱਥਰੂ ਆ ਉਹ ਪ੍ਰੇਮ ਦੀ ਨਿਸ਼ਾਨੀ ਹੈ, ਪਿਆਰ ਦੀ ਨਿਸ਼ਾਨੀ ਹੈ। ਇਸੇ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਜਿਮ ਕਾਮਣ ਪ੍ਰਸੰਨ ਅਤ ਪਤੀ ਕੋ ਦੇਖਤ ਨੈਣ, ਕਿ ਜਿਵੇਂ ਇਸਤਰੀ ਪਤੀ ਨੂੰ ਵੇਖ ਕੇ ਪ੍ਰਸੰਨ ਹੁੰਦੀ ਹੈ, ਇਸੇ ਪ੍ਰਕਾਰ ਜੀਵ ਰੂਪੀ ਇਸਤਰੀ ਪ੍ਰਭੂ ਪਤੀ ਦੇ ਦਰਸ਼ਨ ਕਰਕੇ ਪ੍ਰਸੰਨ ਹੁੰਦੀ ਹੈ। ਕਿ ਜਿਹੜੀ ਔਰਤ ਪਤੀ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਇੱਥੇ ਸਤਿਗੁਰੂ ਜੀ ਸਾਡੀ ਰੂਹ ਨੂੰ ਪਤਨੀ ਦਾ ਨਾਮ ਦਿੱਤਾ ਹੈ, ਉਸ ਪਰਮਾਤਮਾ ਨੂੰ ਪਤੀ ਦਾ ਨਾਮ ਦਿੱਤਾ ਹੈ। ਅਵਰਾ ਦੇਖ ਨਾ ਸੁਨੇ ਅਪਖੈ, ਕਿ ਜਿਹੜੀ ਪਤਨੀ ਹੁੰਦੀ ਹੈ ਨਾ ਉਹ ਕਿਸੇ ਵੱਲ ਕਿਸੇ ਦੀ ਮਾੜੀ ਗੱਲ ਸੁਣਦੀ ਹੈ ਤੇ ਨਾ ਕਿਸੇ ਵੱਲ ਮਾੜੀ ਭਾਵਨਾ ਦੇ ਨਾਲ ਉਹ ਦੇਖਦੀ ਹੈ। ਇਸੇ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਜੀ ਜਿਹੜਾ ਵੀ ਜੀਵ ਹੈ ਉਹਨੂੰ ਵੀ ਪਰਮਾਤਮਾ ਦਾ ਨਾਮ ਸਿਮਰਨ, ਗੁਰੂ ਦੇ ਉਪਦੇਸ਼ ਤੇ ਚੱਲਣਾ ਚਾਹੀਦਾ ਹੈ, ਚੰਗੇ ਕਰਮ ਕਰਨੇ ਚਾਹੀਦੇ ਹਨ। ਕਤਕ ਸਵੇਰ ਸਭ ਕਾਮ ਸਭ ਜਬ ਗੁਰ ਕਰਨਾ ਐਨ, ਰਵਿਦਾਸ ਗੁਰਦੇਵ ਚਰਨ ਕੋ ਧੋਏ ਧੋਏ ਕਰ ਪੈਨ। ਕਿ ਕੱਤਕ ਦੇ ਮਹੀਨੇ ਜਦੋਂ ਗੁਰੂ ਕਿਰਪਾ ਕਰਦੇ ਹਨ, ਜੀਵ ਦੇ ਸਾਰੇ ਕਰਮ ਸਫਲ ਹੋ ਜਾਂਦੇ ਹਨ। ਕਿ ਜਦੋਂ ਅਸੀਂ ਗੁਰੂ ਦੇ ਉਪਦੇਸ਼ ਤੇ ਚੱਲਦੇ ਹਾਂ, ਕੱਤਕ ਦੇ ਮਹੀਨੇ ਜਦੋਂ ਗੁਰੂ ਕਿਰਪਾ ਕਰ ਦੇਵੇ, ਫਿਰ ਸਾਡੇ ਸਾਰੇ ਕਰਮ ਸਫਲ ਹੋ ਜਾਂਦੇ। ਕਿ ਜਿਹੜਾ ਵੀ ਅਸੀਂ ਕੰਮ ਕਰਾਂਗੇ, ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਾਂਗੇ ਤਾਂ ਸਾਡਾ ਜੀਵਨ ਸਫਲ ਹੋ ਜਾਵੇਗਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ, ਜੀਵ ਨੂੰ ਗੁਰਦੇਵ ਦੇ ਚਰਨ ਧੋ ਧੋ ਕੇ ਪੀਣੇ ਚਾਹੀਦੇ ਹਨ।
ਧੋਏ ਧੋਏ ਕਰ ਪੈਨ, ਕਿ ਹੇ ਜੀਵ, ਗੁਰੂ ਦੇ ਉਪਦੇਸ਼ ਨੂੰ ਸਾਨੂੰ ਸੁਣਨਾ ਚਾਹੀਦਾ ਹੈ। ਧੂੜ ਸੰਤ ਕੇ ਚਰਨ ਕੀ ਸੋਈ ਸ੍ਰੇਸ਼ਟ ਹੈ ਗੰਗ, ਪਾਪਾਂ ਕੀ ਮਲ ਉਤਰੇ ਚੜੇ ਨਾਮ ਕਾ ਰੰਗ। ਗੁਰੂ ਪਿਆਰੀ ਸਾਧ ਸੰਗਤ, ਸਾਨੂੰ ਕਿਤੇ ਸੰਤਾਂ ਦੇ ਚਰਨਾਂ ਦੇ ਵਿੱਚ ਬਹਿਣ ਦਾ ਮੌਕਾ ਮਿਲੇ। ਜਦੋਂ ਮੌਕਾ ਮਿਲੇ, ਸੰਤਾਂ ਦੇ ਬਚਨ ਸਾਡੇ ਹਿਰਦੇ ਦੇ ਵਿੱਚ ਵਸ ਜਾਣ, ਸਾਨੂੰ ਸੁਣਨ ਨੂੰ ਮਿਲੇ, ਸਾਡੇ ਹਿਰਦੇ ਵਿੱਚ ਵਸ ਜਾਣ, ਉਹ ਗੰਗਾ ਦੇ ਵਿੱਚ ਨਹਾਉਣ ਦੇ ਨਾਲੋਂ ਜ਼ਿਆਦਾ ਵਧੀਆ, ਜ਼ਿਆਦਾ ਪਵਿੱਤਰ ਹੈ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਭਾਈ, ਗੁਰੂ ਦੇ ਚਰਨਾਂ ਦੇ ਨਾਲ ਸਾਨੂੰ ਜੁੜ ਕੇ ਰਹਿਣਾ ਚਾਹੀਦਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਕੱਤਕ ਦਾ ਮਹੀਨਾ ਆਰੰਭ ਹੋਇਆ ਹੈ। ਆਪ ਸਭ ਸੰਗਤਾਂ ਲਈ ਇਹ ਮਹੀਨਾ ਸੁੱਖਾਂ ਭਰਿਆ ਵੇ, ਸੁੱਖਾਂ ਭਰਿਆ ਬਤੀਤ ਹੋਵੇ। ਆਪ ਸਭ ਸੰਗਤਾਂ ਦੀਆਂ ਹਾਜ਼ਰੀਆਂ ਸਤਿਗੁਰੂ ਜੀ ਆਪਣੇ ਚਰਨਾਂ 'ਚ ਮਨਜ਼ੂਰ ਕਰਨ, ਇਹੀ ਅਰਦਾਸ ਬੇਨਤੀ ਸਤਿਗੁਰਾਂ ਦੇ ਚਰਨਾਂ 'ਚ ਹੈ। ਔਰ ਆਪ ਸਭ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜ ਕੇ ਰੱਖੇ। ਜੈ ਗੁਰਦੇਵ, ਧੰਨ ਗੁਰਦੇਵ। ਜਪੋ ਜੀ ਸਤਨਾਮ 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 ਜੀ।